ਤੇਰਾ ਪਿੰਡ ਕਿਹੜਾ?
ਉਹ ਰੱਬ ਤੇਰਾ ਭਲਾ ਕਰੇ।
ਤੇਰਾ ਪਿੰਡ ਕਿਹੜਾ? ਪਿੰਡ ਕਿਹੜਾ ਤੇਰਾ?
ਰੁਕ ਜਾ ਵੀਰੇ ਇੱਕ ਮਿੰਟ, ਮੈਂ ਸੈੱਟ।
ਪਿੰਡ ਪਿੰਡ ਦੱਸ ਕਿਹੜਾ ਕਿਹੜਾ ਪਿੰਡ ਆ ਤੇਰਾ? ਹੂੰ।
ਕੀ ਤੈਨੂੰ ਪਿੰਡ ਦੱਸੀਏ ਵੀਰੇ, ਇੱਕ ਮਿੰਟ।
ਦੱਸ ਭਗਤਾ, ਮੇਰਾ ਆੜੀ ਨਹੀਂ ਹੈਗਾ, ਦੋਸਤ ਨਹੀਂ ਹੈਗਾ ਮੇਰਾ? ਦੱਸ ਕਿਹੜਾ ਪਿੰਡ ਆ?
ਕੀ ਦਮ ਦਾ ਭਰੋਸਾ ਯਾਰ, ਦਮ ਆਵੇ ਨਾ ਆਵੇ। ਕੀ ਦਮ ਦਾ ਭਰੋਸਾ ਯਾਰ, ਦਮ ਆਵੇ ਨਾ ਆਵੇ। ਦੋ ਦਮ ਲੈ ਲੈਣ ਦੇ ਯਾਰ, ਦਮ ਆਵੇ ਨਾ ਆਵੇ। ਕੀ ਹੁਸਨਾਂ ਦੀ ਕਰੀਏ ਸਰਕਾਰ, ਸਾਡੇ ਕੰਮ ਦੀ ਨਾ ਰਹੀਆਂ। ਅਸੀਂ ਛੱਡ ਤੇ ਸਭ ਘਰਬਾਰ, ਸਾਡੇ ਘਰ ਦੇ ਨਾ ਰਿਹਾ ਕੁਛ। ਸਭ ਛੱਡ ਤੇ ਮਿੱਤਰ ਪਿਆਰੇ, ਸਰ ਕਰਦਾ ਨੀ ਰਿਹਾ ਵੀਰੇ। I love you all world, I hate all world.
ਆਹੋ, ਦੱਸ ਪਿੰਡ। ਪਿੰਡ ਦੱਸ ਪਹਿਲਾਂ।
ਮੈਂ ਸਾਰੀ ਦੁਨੀਆ ਨੂੰ ਪਿਆਰ ਕਰਦਾ ਤੇ ਸਾਰੀ ਦੁਨੀਆ ਨੂੰ ਨਫ਼ਰਤ ਕਰਦਾ।
ਪਿੰਡ ਦੱਸੋ ਪਹਿਲਾਂ ਆਪਣਾ।
ਅਰੇ ਮੇਰਾ ਪਿੰਡ ਪੱਕੀ ਪਸੋਲ, ਬਹਿਰ ਪਸੋਲ ਕਹਿੰਦੇ ਆ ਅਸੀਂ, ਬਹਿਰ ਸਾਹਿਬ, ਬਹਿਰ ਪਸੋਲ, ਮਤਲਬ ਪੱਕੀ ਪਸੋਲ।
ਅੱਛਾ। ਤੇ ਜ਼ਿਲ੍ਹਾ ਕਿਹੜਾ ਹੈ?
ਤਹਿਸੀਲ ਗੁਲਾ, ਜ਼ਿਲ੍ਹਾ ਕੈਥਲ। ਤਹਿਸੀਲ ਜਿਹੜੀ ਗੁਲਾ ਸੀ, ਪੁਰਾਣੇ ਜੀ ਅੰਗਰੇਜ਼ਾਂ ਦੇ ਟਾਈਮ ਦੀ ਤਹਿਸੀਲ ਹੁੰਦੀ ਸੀ ਪਟਿਆਲੇ ਦੀ।
ਤੇ ਨਾਮ ਨਾਮ ਕੀ ਦੱਸਿਆ ਸੀ ਤੂੰ ਆਪਣਾ?
ਸੁਣ ਸੁਣੋ, ਮੇਰਾ ਜੇ ਹੈ ਜੀ ਨਾ, ਮੈਂ ਮੇਰਾ ਨਾ ਨਾ ਕੁਛ ਨਹੀਂ ਹੈ ਵੀਰੇ, ਕੁਝ ਨਹੀਂ।
ਨਾਮ ਕੀ ਸੀ ਆਪਣਾ? ਹਾਂ। ਨਾਂ ਤਾਂ ਬਤਾ ਆਪਣਾ।
ਮੈਂ ਹੌਲੀ ਹੌਲੀ ਦੱਸਾਂ ਵੀਰੇ, ਤੂੰ ਸਾਹ ਲੈਣ ਦੇ ਇੱਕ ਵਾਰ।
ਅੱਛਾ ਅੱਛਾ। ਠੀਕ ਹੈ।
ਇਹ ਕੁਦਰਤ ਦੀ ਜਿਹੜੀ ਆਵਾਜ਼ ਆ ਰਹੀ ਹੈ, ਉਹਨੂੰ ਸੁਣ।
ਹੂੰ।
ਹੁਣ ਜਿਹੜਾ ਇੱਕ ਓਂਕਾਰ ਸੀ ਨਾ, ਉਹ ਇੱਕ ਓਂਕਾਰ ਓਂਕਾਰ ਮੈਨੂੰ ਥੋੜ੍ਹਾ ਧਿਆਨ ਚ ਆਉਣ ਦੇ, ਸੁਰਤੀ ਜਿੱਦਾਂ ਥੋੜ੍ਹੀ ਟਿਕਾਣ ਦੇ ਨਾ, ਬਹੁਤ ਵਿਚਾਰ ਲੈਂਦੇ ਕਿ ਪਹਿਲਾਂ ਇੱਕ ਗੱਲ ਮੇਰੀ ਮੰਨ ਲੈ, ਹੱਥ ਜੋੜਦਾ ਤੇਰੇ।
ਹੂੰ। ਜ਼ਿ- ਜ਼ਿਲ੍ਹਾ ਕੈਂਥਲ ਦੱਸਿਆ ਤੂੰ। ਹੂੰ ਹੂੰ।
ਤਿੰਨ ਦੋ ਦਿਨ ਹੋ ਗਏ ਮੁੰਡੇ ਨਾਲ ਕਰਨੀ। ਮੈਂ ਕੱਲ੍ਹ ਲਾ ਲੈ ਘਰੋਂ ਤਾਂ ਮੈਂ ਦੁਪਹਿਰੇ ਦਾ ਨਿਕਲਿਆ, ਲਾ ਲੈ ਖੇਤ ਆ ਗਿਆ ਮੈਂ।
ਹੂੰ। ਹੂੰ।
ਮੁੰਡੇ ਦੇ ਨਾਲ ਇੱਕ ਮੇਰਾ ਰੋਜ਼ ਬਾਰ੍ਹਵੀਂ 'ਚ ਬਹਿਰ ਸਾਹਿਬ ਸਕੂਲ ਪੜ੍ਹਦਾ, ਬਾਰ੍ਹਵੀਂ 'ਚ ਹੈ, ਛੋਟਾ। ਵੱਡਾ ਇੰਗਲੈਂਡ ਗਿਆ ਪਿਛਲੇ ਸਾਲ।
ਅੱਛਾ।
ਅੱਛਾ, ਵੱਡੇ ਭਰਾ ਦਾ ਮੁੰਡਾ ਅਮਰੀਕੇ ਗਿਆ ਲਾਲੇ ਪਿਛਲੇ ਸਾਲ ਹੀ।
ਅੱਛਾ।
ਹਾਂ।
ਵੱਡੇ ਭਰਾ ਦਾ ਕੀ ਨਾਮ ਹੈ?
ਮੇਲਾ।
ਮੇਲਾ।
ਵੀਰੇ ਮੇਰੇ, ਸਾਡੇ ਨਾਮ ਦੱਸਾਂ ਤਿੰਨ ਭਰਾਵਾਂ ਦੇ।
ਹੂੰ।
ਉਹ ਜਿਹੜੇ ਮਾਂ, ਮੇਰਾ ਤਾਂ ਕੋਈ ਨਾਮ ਨਹੀਂ, ਮੈਂ ਤਾਂ ਨਾ ਮਾਈਨਸ ਮਾਈਨਸ ਮਤਲਬ ਹੈ ਹੀ ਨਹੀਂ ਕੁਛ, ਜਿਹੜਾ ਜ਼ੀਰੋ ਜ਼ੀਰੋ ਜੀ।
ਚਲ ਆਪਣੇ ਭਰਾਵਾਂ ਦੇ ਨਾਮ ਦੱਸ ਦਿਓ। ਆਪਣੇ ਭਰਾਵਾਂ ਦੇ ਨਾਮ ਕੀ ਹੈ?
ਵੱਡੇ ਦਾ ਕੇਵਲ
ਅੱਛਾ।
ਨਾ, ਛੋਟੇ ਦਾ ਕੇਵਲ, ਵੱਡੇ ਦਾ ਮੇਲਾ।
ਹੂੰ। ਮੇਲਾ।
ਤੇ ਆ ਵਿਚਾਲੇ ਵਿੱਚ ਵਿਚਾਲੇ ਮੈਂ ਤੇ ਮੈਂ ਵੱਡੇ ਦੇ ਅਤੇ ਮੇਰੇ ਵਿਚਾਲੇ ਦੋ ਭੈਣਾਂ ਨੇ ਸੀ, ਵੱਡੀ ਮੇਲੋ, ਮੇਲਾ ਮੇਲੋ, ਛੋਟੀ ਜਸਵੀਰ ਜਾਂ ਉਹ ਜਗਮੇਲ ਲੈ ਲੈ ਆਪਣੇ ਉਰੇ ਤੋਂ ਆ ਧੂੜ ਬਰਿਆ ਜੀ ਘੱਗੇ ਦੇ ਜੜ 'ਚ ਖੇਤ ਲੱਗਦੇ ਨੇ ਉਰੇ ਮੇਰੀ ਭੈਣੀ ਹੈ।
ਇੱਕ ਤੂੰ ਹੋ ਗਿਆ। ਤੇ ਭੈਣਾਂ, ਅੱਛਾ। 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 ਤੇ ਡੈਡੀ ਦਾ ਕੀ ਨਾਂ ਹੈ?
ਸਵਰਗੀ ਸਰਦਾਰ ਨਿਰੰਜਨ ਸਿੰਘ ਜਾਗਲਾਇਨ ਸਨੋਪ ਸ੍ਰੀ ਚੰਦ ਸਿੰਘ ਚੰਦਾ ਸਿੰਘ ਜਾਗਲ ਕਹਿੰਦੇ ਸੀ ਪੰਜਾਬ 'ਚ, ਹਰਿਆਣੇ 'ਚ ਜਾਗਲਾਨ ਕਹਿੰਦੇ ਹੁੰਦੇ ਨੇ ਜੀ।
ਤੇ ਮਾਤਾ ਦਾ ਨਾਮ?
ਆਪਾਂ ਤਾਂ ਅੰਗਰੇਜ਼ੀ ਮਿਕਸ ਕਰ ਰਹੇ, ਜਾਗ ਲਾਇਨ।
ਮਾਤਾ ਦਾ ਨਾਮ ਕੀ ਸੀਗਾ?
ਛੋਟੀ ਦੇਵੀ ਸਿੱਧੂ ਗੋਤ ਦੀ ਜੀ, ਆ ਚੱਠੇ ਦਾ ਆ ਧੂਰੇ ਹੀ ਪਿੰਡ ਸਿੱਧੂ ਚੱਠਿਆਂ ਵਾਲ ਤੋਂ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਤੇ ਭੈਣਾਂ ਉਰੇ ਧੂੜ ਬਰਸ ਦੇਖੋ ਜੀ, ਸਾਡਾ ਰਿਆਊ ਆ ਸ਼ੂਗਰ ਮਿਲ ਹੈ ਪਾਤੜਾਂ ਦੀ ਲੱਗ ਮੁੜਕ ਰੋਡ ਤੇ।
ਹੂੰ ਹੂੰ।
ਹਮਝੇੜੀ ਸਾਡੀ ਭੂਆ।
ਅੱਛਾ।
ਲਿਆਓ ਮੇਰੇ ਪੁਰਾਣੇ ਆਪਣੇ ਪੰਜਾਬੀਆਂ ਦੇ ਕੀ ਵੀਰੇ ਆ ਲੈ, ਫਿਰ ਹੁਣ ਮੈਂ ਤੈਨੂੰ ਦਿਖਾਵਾਂਗਾ ਮੇਰੇ ਸਮਾਨ ਚ ਰੱਖੇ ਨੇ।
ਆ ਨਿਸ਼ਾਨੀ ਲਾਹੀ ਨਾ। ਇਹ ਲਾ ਪਾ ਕੇ ਰੱਖ। ਪਾ ਕੇ ਰੱਖ ਨਿਸ਼ਾਨੀ ਆਪਾਂ ਨਾਲੇ।
ਸੁਣ, ਮੈਨੂੰ ਮੈਂ ਆਪਣੇ ਘਰ ਦੇ ਸਫਾਈਆਂ 'ਚ ਲੱਗਿਆ, ਮੈਂ ਰਹਿੰਦਾ ਪੁਰਾਣੇ ਘਰ 'ਚ, ਬਾਗਲ 'ਚ ਹੀ ਸਮਝ ਲੈ ਲੈ ਲੈ।
ਠੀਕ ਹੈ, ਠੀਕ ਹੈ।
ਉੱਥੇ ਮੱਝਾਂ ਮੁੱਝਾਂ ਨੇ ਆਪਣਾ ਵਧੀਆ, ਉਹ ਵੀ ਬਾਬੇ ਨੇ ਮੈਂ ਉਹ ਵੀ ਮਹਿਲ ਵਰਗਾ ਬਣਾਇਆ।
ਬਸ ਚੰਗੀ ਬਾਤ ਐ ਕਰ, ਪਹਿਲਾਂ ਖੜਾ ਹੋ ਗਿਆ, ਪਜਾਮਾ ਪਹਿਨ ਚੰਗੀ ਤਰ੍ਹਾਂ।
ਦੋ ਕਮਰੇ ਨੇ, ਪੁਰਾਣੀ ਸੱਤਰ ਅੱਸੀ ਸਾਲ ਦੀ ਬੈਠਕ ਹੈ। ਉਹਦੇ ਲੱਕੜ ਲੁੱਕੜ ਤੋਂ ਨਾ ਇੱਕ ਲੱਕੜ ਦਾ ਲਿਕੜਿਆ ਉਹ ਇਹੀ ਜਿਹੀ ਨਿਕਾਸੀ।
ਬਸ ਠੀਕ ਹੈ। ਚੱਲ ਬੋਲ। ਇੱਧਰ ਮੇਰੀ ਗੱਲ ਸੁਣ, ਬੋਲ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।